ਚੇਤੇ ਰੱਖਿਓ, ਕਈ ਵਾਰੀ ਬਹੁਤੀ ਜਾਣ ਪਛਾਣ ਵੀ ਜਿਹਨੂੰ ਅਸੀਂ ਕਹਿੰਦੇ ਆ ਨਾ, ਇਹ ਵੀ ਪਿਆਰਿਓ ਫਿਰ ਲੈ ਬਹਿੰਦੀ। ਮੁਆਫ ਕਰਿਆ ਜੇ ਮੈਨੂੰ ਕਹਿਣ ਦਿਓ। ਕਹਿੰਦੇ ਕੋਈ ਭਣਵਈਆ ਤੇ ਸਾਲਾ, ਜੀਜਾ ਤੇ ਸਾਲਾ, ਦੋਨੋਂ ਜਾਣੇ ਜਾਣ ਜੀ। ਉਹਨਾਂ ਨੇ ਵੱਡਾ ਸਾਰਾ ਕੁੱਪ ਬਣਾ ਕੇ ਨਾ ਜੀ ਟਰਾਲੀ ਦਾ, ਉਹਦੇ ਵਿੱਚ ਤੂੜੀ ਭਰ ਕੇ ਤੇ ਲੈ ਚੱਲੇ ਵੀ ਮੰਡੀ ਵੇਚਣ ਜਾਣਾ। ਟਰੈਕਟਰ ਭਜਾਈ ਜਾਣ, ਦੋਨੋਂ ਬੈਠੇ ਉੱਤੇ, ਤੇ ਪਿੱਛੇ ਜਿਹੜਾ ਕੁੱਪ ਸੀ ਨਾ ਜੀ, ਉਹਦੇ ਵਿੱਚ ਕਿਤੇ ਹੋ ਗਿਆ ਮੁੱਗ, ਪਾਟ ਗਿਆ ਥੋੜਾ ਜਿਹਾ ਉਹ, ਉਹਦੇ ਵਿੱਚੋਂ ਤੂੜੀ ਉੱਡਣ ਲੱਗ ਪਈ। ਜਿਹੜਾ ਅੱਗੋਂ ਵਿਚਾਰਾ ਦੇਖੇ ਉਹਨਾਂ ਨੂੰ ਹੱਥ ਖੜਾ ਕਰੇ, ਉਹ ਭਾਈ ਪਿੱਛੇ ਧਿਆਨ ਦਿਓ, ਪਿੱਛੇ ਧਿਆਨ ਦਿਓ। ਟਰੈਕਟਰ ਦੀਆਂ ਰੇਸਾਂ ਦਿੱਤੀਆਂ, ਭਜਾਈ ਜਾਣ, ਆਵਾਜ਼ ਕੋਈ ਸੁਣੇ ਨਾ, ਇਸ਼ਾਰਾ ਦੇਖਣ। ਤੇ ਸਾਲਾ ਕਹਿੰਦਾ ਭਾਈਆ ਬੜੇ ਬੰਦੇ ਹੱਥ ਖੜੇ ਕਰੀ ਜਾਂਦੇ ਆ। ਕਹਿੰਦਾ ਜਾਣ ਪਛਾਣ ਹੀ ਬੜੀ ਤੇਰੇ ਜੀਜੇ ਦੀ, ਜਾਣ ਪਛਾਣ ਹੀ ਬੜੀ ਤੇਰੀ ਜੀਜੇ ਦੀ। ਆਪਣੀ ਉੱਥੇ ਜੀਜਾ ਜੀਜਾ ਕਰੀ ਜਾ ਜੀ, ਮੇਰੀ ਜਾਣ ਪਛਾਣ ਬੜੀ ਹੈ। ਉਹ ਜਿਹੜਾ ਅੱਗੋਂ ਆਵੇ ਕੋਈ ਸਾਈਕਲ ਤੇ, ਕੋਈ ਮੋਟਰਸਾਈਕਲ ਤੇ, ਕੋਈ ਗੱਡੀ, ਉਹ ਹੱਥ ਕਰੇ ਪਿੱਛੇ, ਉਹ ਵੀ ਭਾਈ ਰੋਕ ਕੇ ਵੇਖ ਲਓ, ਤੁਹਾਡਾ ਨੁਕਸਾਨ ਹੁੰਦਾ ਜਾਂਦਾ ਜੀ। ਉਹ ਕਿੱਥੇ ਰੋਕਣ ਜੀ, ਉਹ ਇਸੇ ਤਰ੍ਹਾਂ ਹੀ ਕਰਦਾ ਜਾਏ ਵੀ ਜਾਣ ਪਛਾਣ ਬੜੀ। ਜਦੋਂ ਪਹੁੰਚੇ ਮੰਡੀ ਤੇ ਪਿਆਰਿਓ ਪਿੱਛੇ ਦੇਖਿਆ ਤੇ ਇੱਕ ਪੰਡ ਤੂੜੀ ਦੀ ਬਚੀ। ਕਹਿੰਦਾ ਜੀਜਾ ਬੜੀ ਜਾਣ ਪਛਾਣ ਸੀ, ਥੋੜੀ ਜਿਹੀ ਹੋਰ ਹੁੰਦੀ, ਕਹਿੰਦਾ ਇਹ ਵੀ ਨਹੀਂ ਬਚਣੀ। ਵਾਹਿਗੁਰੂ ਕਿਰਪਾ ਕਰੇ, ਰਹਿਮਤ ਕਰੇ। ਸੰਸਾਰ ਨਾਲ ਵੀ ਪਿਆਰਿਓ ਅਸੀਂ ਬੜੀ ਜਾਣ ਪਛਾਣ ਕਰਨਾ ਚਾਹੁੰਦੇ ਹਾਂ, ਬੜੀਆਂ ਸਾਂਝਾਂ ਪਾਉਣਾ ਚਾਹੁੰਦੇ ਹਾਂ। ਮਾਲਕ ਕਿਰਪਾ ਕਰੇ। ਕਈ ਵਾਰੀ ਪਿਆਰਿਓ ਜ਼ਿੰਦਗੀ ਦੀ ਪੰਡ ਵੀ ਫਿਰ ਇਸੇ ਤਰ੍ਹਾਂ ਖਿਲਰ ਜਾਂਦੀ ਹੈ। ਸਤਿਗੁਰੂ ਦੇ ਪਿਆਰੇ, ਮਾਲਕ ਦੇ ਪਿਆਰੇ ਇਸ਼ਾਰੇ ਦਿੰਦੇ ਆ ਰੋਜ਼ ਪਿਆਰਿਓ, ਸਾਨੂੰ ਸੁਨੇਹਾ ਬਾਣੀ ਦਿੰਦੀ ਆ, ਸਤਿਗੁਰੂ ਸਮਝਾਉਂਦੇ ਆ, ਅਜੇ ਵੀ ਭਲਿਆ ਮਾਲਕ ਦੀ ਕੀਰਤੀ ਵਿੱਚ ਜੁੜ ਜਾ। ਅਜ ਹੂੰ ਸਮਝ ਕਸ ਬਿਗੜਿਓ ਨਾਹਿ, ਅਜੇ ਵੀ ਸਮਝ ਲੈ ਕੁਝ ਨਹੀਂ ਵਿਗੜਿਆ। ਪਰ ਨਹੀਂ ਜੀ, ਜੀਵ ਕਹਿੰਦਾ ਵੀ ਮੈਨੂੰ ਕਾਹਦੀ ਪਰਵਾਹ ਹੈ, ਮੇਰੀ ਬੜੀ ਜਾਣ ਪਛਾਣ ਆ, ਬੜੀ ਜਾਣ ਪਛਾਣ। ਇਸੇ ਤਰ੍ਹਾਂ ਜ਼ਿੰਦਗੀ ਦੀ ਤੂੜੀ ਰੋਲ ਬੈਠਦਾ ਜੀ, ਪੂੰਜੀ ਇਸੇ ਤਰ੍ਹਾਂ ਗਵਾ ਬੈਠਦਾ। ਮਾਲਕ ਸਤਿਗੁਰੂ ਕਿਰਪਾ ਕਰੇ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ। ਕਹਿੰਦੇ ਭਾਈ ਇਹ ਜਿਵੇਂ ਮਿਰਗ ਦੀ ਤ੍ਰਿਸ਼ਨਾ ਹੈ ਨਾ ਜੀ, ਉਹ ਵਿਚਾਰਾ ਪਾਣੀ ਦਾ ਮਾਰਿਆ ਪਿਆਸਾ ਰੇਤ ਵੱਲ ਦੇਖ ਦੇਖ ਕੇ ਭੱਜਦਾ ਤੇ ਮਾਰਿਆ ਜਾਂਦਾ। ਸਤਿਗੁਰੂ ਕਹਿੰਦੇ ਜਗਤ ਦੀ ਰਚਨਾ ਇਸੇ ਤਰ੍ਹਾਂ ਜਾਣ, ਇਹ ਤੇਰੀ ਪਕੜ ਵਿੱਚ ਨਹੀਂ ਆਉਣੀ। ਕਹਿੰਦੇ ਭਾਈ ਇਹ ਮਾਇਆ ਦੇ ਪਿੱਛੇ ਭੱਜਦਾ ਭੱਜਦਾ ਇੱਕ ਦਿਨ ਮਰ ਜਾਏਗਾ, ਖਤਮ ਹੋ ਜਾਏਗਾ, ਇਹ ਪਿਆਸ ਤੇਰੀ ਨਹੀਂ ਬੁਝੇਗੀ। ਦੇਖੋ ਹਿਰਦੈ ਵਿਚਾਰ, ਭਾਈ ਚੰਗੀ ਤਰ੍ਹਾਂ ਹਿਰਦੇ ਵਿੱਚ ਵਿਚਾਰ ਕਰਕੇ ਦੇਖ ਲੈਣਾ ਕਰ।
ਕਹੋ ਨਾਨਕ ਭਜ ਰਾਮ ਨਾਮ ਨਿਤ, ਜਾ ਤੇ ਹੋਤ ਉਧਾਰ।
ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਜੀਵ, ਇਸ ਵਾਸਤੇ ਨਿਤਾ ਪ੍ਰਤੀ ਰਮੇ ਹੋਏ ਮਾਲਕ ਪ੍ਰਭੂ ਪ੍ਰਮਾਤਮਾ ਦਾ ਨਾਮ ਭਜ, ਪਰਮਾਤਮਾ ਦਾ ਨਾਮ ਸਿਮਰ, ਜਿਹਦੇ ਨਾਲ ਜਾਤੇ ਹੋਤ ਉਧਾਰ, ਜਿਹਦੇ ਨਾਲ ਤੇਰਾ ਉਧਾਰ ਹੋ ਸਕਦਾ। ਨਹੀਂ ਤੇ ਜਿਉਂਦਿਆਂ ਜੀ ਸਾਰਾ ਵਿਵਹਾਰ ਆ। ਜਿੱਦਣ ਪ੍ਰਾਣ ਪੰਖੇਰੂ ਉੱਡ ਗਏ, ਉਦਣ ਭਲਿਆ ਤੇਰਾ ਕਿਸੇ ਨੇ ਸਾਥੀ ਨਹੀਂ ਬਣਨਾ, ਕੋਈ ਕਿਸੇ ਪ੍ਰਕਾਰ ਦਾ ਸਾਥ ਨਹੀਂ ਹੋਵੇਗਾ। ਇੱਕੋ ਇੱਕ ਸਦਾ ਦਾ ਤੇਰਾ ਸਾਥੀ ਆ, ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਨਾਮ ਤੋਂ ਬਿਨਾਂ ਕਿਸੇ ਨੇ ਤੇਰਾ ਸਦਾ ਦਾ ਸਾਥੀ ਨਹੀਂ ਬਣਨਾ। ਇਹ ਜਗ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ ਆਇਓ। ਨਾਮ ਤੋਂ ਬਿਨਾਂ ਕੋਈ ਸਦਾ ਦਾ ਸਾਥੀ ਨਹੀਂ ਬਣਦਾ। ਇਸ ਲਈ ਮਾਲਕ ਦੇ ਦਰ ਦੀਆਂ ਹਾਜ਼ਰੀਆਂ ਭਰਦਿਆਂ, ਗੁਰੂ ਸ਼ਬਦ ਦੀ ਵਿਚਾਰ ਕਰਦਿਆਂ, ਸਦਾ ਗੁਰੂ ਪਿਆਰ ਦੇ ਵਿੱਚ ਜਪਦੇ ਰਹੀਏ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ,
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਰਾਣਾ ਰਾਓ ਨ ਕੋ ਰਹੈ, ਰਾਣਾ ਰਾਓ ਨ ਕੋ ਰਹੈ,
ਰਾਣਾ ਰਾਓ ਨ ਕੋ ਰਹੈ, ਰਾਣਾ ਰਾਓ ਨ ਕੋ ਰਹੈ।
ਰੰਗ ਨ ਤੁੰਗ ਫਕੀਰ, ਰੰਗ ਨ ਤੁੰਗ ਫਕੀਰ,
ਰੰਗ ਨ ਤੁੰਗ ਫਕੀਰ, ਰੰਗ ਨ ਤੁੰਗ ਫਕੀਰ।
ਵਾਰੀ ਆਪੋ ਆਪਣੀ, ਵਾਰੀ ਆਪੋ ਆਪਣੀ,
ਵਾਰੀ ਆਪੋ ਆਪਣੀ, ਵਾਰੀ ਆਪੋ ਆਪਣੀ।
ਕੋਇ ਨ ਬੰਦੈ ਧੀਰ, ਕੋਇ ਨ ਬੰਧੈ ਧੀਰ।
ਕੋਇ ਨ ਬੰਧੈ ਧੀਰ, ਕੋਇ ਨ ਬੰਧੈ ਧੀਰ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ,
ਵਾਹਿਗੁਰੂ ਜੀ ਵਾਹਿਗੁਰੂ। ਸਤਿਗੁਰੂ ਜੀ ਰਹਿਮਤ ਕਰਨ, ਉਪਦੇਸ਼ ਸਾਡੇ ਹਿਰਦਿਆਂ ਤੇ ਵਸੇ, ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਨਾਮਦਾਨ ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।